ਅੰਮ੍ਰਿਤਸਰ ਤੋਂ ਅਗਲੀ ਖਬਰ ਹੈ। ਅੰਮ੍ਰਿਤਸਰ ਹਵਾਲਦਾਰ ਕੁੱਟਮਾਰ ਮਾਮਲੇ ਦੇ ਵਿੱਚ ਗ੍ਰਿਫਤਾਰ ਚਾਰੇ ਮੁਲਜ਼ਮਾਂ ਨੂੰ ਜ਼ਮਾਨਤ ਮਿਲ ਗਈ ਹੈ। ਮਾਮਲਾ ਅਕਾਲੀ councillor ਦੇ ਇਸ਼ਾਰੇ ਤੇ ਹੈੱਡ constable ਨੂੰ ਕੁੱਟਣ ਦਾ ਹੈ। ਇਸ ਮਾਮਲੇ 'ਚ ਅਕਾਲੀ ਦਲ ਦੇ councillor ਦਿਲਬਾਗ ਸਿੰਘ, ਉਸਦੇ ਭਰਾ ਜਗਤਾਰ ਸਿੰਘ, ਇੰਸਪੈਕਟਰ ਉਪਕਾਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਲਗਾਤਾਰ ਮੰਗ ਉੱਠ ਰਹੀ ਸੀ ਕਿ ਅਕਾਲੀ councillor, ਜਿਸ ਨੂੰ ਕਿ ਅਕਾਲੀ ਵਰਕਰ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਸੀ। ਅਕਾਲੀ ਵਰਕਰ ਅਤੇ ਬੀਜੇਪੀ ਵਰਕਰਾਂ ਦੇ ਵੱਲੋਂ ਧਰਨਾ ਵੀ ਉਹਨਾਂ ਦੇ ਵੱਲੋਂ ਲਗਾਇਆ ਗਿਆ ਸੀ, ਪਰ ਇਹ ਵੀ ਨਾਲ ਕਿਹਾ ਗਿਆ ਸੀ ਕਿ ਅਕਾਲੀ councillor ਦੇ ਨਾਲ ਜਿੰਨੇ ਵੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਵੀ ਇਸ ਵਿੱਚ ਮੁਲਜ਼ਮ ਬਣਾਏ ਜਾ ਰਹੇ ਨੇ, ਉਹਨਾਂ ਨੂੰ ਰਿਹਾ ਕਰ ਦਿੱਤਾ ਜਾਏ ਤੇ ਅੱਜ ਇਸ ਮਾਮਲੇ ਦੇ ਵਿੱਚ ਜ਼ਮਾਨਤ ਮਿਲ ਚੁੱਕੀ ਹੈ ਇਹਨਾਂ ਆਰੋਪੀਆਂ ਨੂੰ। ਜੋ ਇੱਕ ਵਾਰ ਪੂਰਾ ਮਾਮਲਾ ਵੀ ਤੁਹਾਨੂੰ ਦੱਸ ਦਈਏ, ਥਾਣੇ ਦੇ ਵਿੱਚ ਹੈੱਡ constable ਦੇ ਨਾਲ ਕੁੱਟਮਾਰ ਕੀਤੀ ਗਈ ਸੀ ਅਤੇ ਹੈੱਡ constable ਦਿਲਬਾਗ ਸਿੰਘ ਨੂੰ ਕਾਫੀ ਸੱਟਾਂ ਇਸ ਦੇ ਵਿੱਚ ਲੱਗੀਆਂ ਸਨ। ਐਸਐਚਓ ਉਪਕਾਰ ਸਿੰਘ ਤੇ ਗਨਮੈਨ ਸਤਪਾਲ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਪੀੜਤ ਦੀ ਸ਼ਿਕਾਇਤ ਤੇ ਸ਼੍ਰੋਮਣੀ ਅਕਾਲੀ ਦਲ councillor ਦਿਲਬਾਗ ਨੂੰ ਗ੍ਰਿਫਤਾਰ ਕੀਤਾ ਗਿਆ। ਅਕਾਲੀ councillor ਦੇ ਭਰਾ ਜਗਤਾਰ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ। ਵਿਰੋਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਕੌਂਸਲਰਾਂ ਨੇ ਧਰਨਾ ਵੀ ਦਿੱਤਾ ਸੀ ਤੇ ਰਿਹਾਈ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਸੀ। ਦਿਲਬਾਗ ਸਿੰਘ ਦੇ ਖਿਲਾਫ ਮਾਮਲਾ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਸੀ। ਉਹਨਾਂ ਦਾ ਕਹਿਣਾ ਸੀ ਕਿ ਉਸ ਦੀ ਸ਼ਮੂਲੀਅਤ ਇਸ ਮਾਮਲੇ ਵਿੱਚ ਨਹੀਂ ਹੈ। ਹਰ ਸਾਲ ਹੈੱਡ constable ਆਪਣੇ ਇਲਾਕੇ ਦੇ ਵਿੱਚ ਮੇਲਾ ਕਰਵਾਉਂਦਾ ਹੈ ਅਤੇ ਮੇਲੇ ਲਈ ਪੁਲਿਸ ਅਫਸਰਾਂ ਦੇ ਫੋਟੋ ਲੱਗੇ ਹੋਰਡਿੰਗਸ ਵੀ ਬਣਾਏ ਜਾਂਦੇ ਨੇ। ਇਲਾਕੇ ਦੇ councillor ਦਿਲਬਾਗ ਨੇ ਆਪਣੀ ਫੋਟੋ ਲਾਉਣ ਦੇ ਲਈ ਕਿਹਾ ਸੀ, ਪਰ constable ਨੇ councillor ਦੀ ਮੰਗ ਮੰਨਣ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਭਖ ਗਿਆ ਅਤੇ ਇਸੇ ਲਈ ਇਸ ਦੀ ਕੁੱਟਮਾਰ ਕੀਤੀ ਗਈ।